ਕਦੇ ਸੋਚਿਆ ਹੈ ਕਿ ਸ਼ਬਦਾਂ ਵਿੱਚ ਕਿੰਨੀ ਤਾਕਤ ਹੋ ਸਕਦੀ ਹੈ, ਖਾਸ ਕਰਕੇ ਜਦੋਂ ਉਹ ਸ਼ਬਦ ਸਿਰਫ ਲਿਖੇ ਜਾਂ ਕਹੇ ਹੀ ਨਾ ਜਾਣ, ਸਗੋਂ ਆਪਣੀ ਜਾਨ ਦੇ ਕੇ ਉਹਨਾਂ ਨੂੰ ਸਾਬਿਤ ਵੀ ਕੀਤਾ ਜਾਵੇ? ਅੱਜ ਅਸੀਂ ਗੁਰੂ ਤੇਗ ਬਹਾਦਰ ਜੀ ਦੀ ਕਹਾਣੀ ਵਿੱਚ ਬਿਲਕੁਲ ਇਹੀ ਦੇਖਾਂਗੇ, ਇੱਕ ਅਜਿਹੀ ਬਾਣੀ ਜਿਸ ਦਾ ਸਭ ਤੋਂ ਵੱਡਾ ਪ੍ਰਮਾਣ ਉਹਨਾਂ ਦੀ ਸ਼ਹਾਦਤ ਬਣੀ।
ਗੁਰੂ ਸਾਹਿਬ ਦਾ ਇਹ ਕਥਨ ਸਾਨੂੰ ਇੱਕ ਸਵਾਲ ਦੇ ਸਾਹਮਣੇ ਖੜ੍ਹਾ ਕਰ ਦਿੰਦਾ ਹੈ। ਉਹ ਕਹਿ ਰਹੇ ਨੇ ਕਿ ਇਹ ਰੂਹਾਨੀ ਰਸਤਾ ਇੱਕ ਔਖੀ ਖੇਡ ਹੈ। ਤਾਂ ਸਵਾਲ ਇਹ ਹੈ ਕਿ ਇਸ ਖੇਡ ਦਾ ਅਸਲ ਮਤਲਬ ਕੀ ਹੈ ਤੇ ਇਸ ਨੂੰ ਜਿੱਤਣ ਦਾ ਰਾਜ਼ ਕੀ ਹੈ? ਆਓ ਮਿਲ ਕੇ ਇਸ ਗਹਿਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਦੇਖੋ, ਕਿਸੇ ਵੀ ਵੱਡੀ ਕਹਾਣੀ ਦੀ ਗਹਿਰਾਈ ਤੱਕ ਪਹੁੰਚਣ ਲਈ ਸਭ ਤੋਂ ਪਹਿਲਾਂ ਉਸ ਦੀ ਨੀਂਹ ਨੂੰ ਸਮਝਣਾ ਪੈਂਦਾ ਹੈ। ਤੇ ਇਸ ਕਹਾਣੀ ਦੀ ਨੀਂਹ ਹੈ ਗੁਰੂ ਸਾਹਿਬ ਦੀ ਬਾਣੀ, ਉਹਨਾਂ ਦਾ ਅਧਿਆਤਮਿਕ ਫਲਸਫਾ, ਜੋ ਸਾਨੂੰ ਅੰਦਰੂਨੀ ਸ਼ਾਂਤੀ ਦਾ ਰਸਤਾ ਦਿਖਾਉਂਦਾ ਹੈ।
ਇਸ ਪੂਰੇ ਫਲਸਫੇ ਦਾ ਕੇਂਦਰ ਇੱਕ ਬਹੁਤ ਹੀ ਸਧਾਰਨ ਜਿਹਾ ਸ਼ਬਦ ਹੈ, ਮਾਨ, ਯਾਨੀ ਕਿ ਹੰਕਾਰ। ਗੁਰੂ ਸਾਹਿਬ ਸਮਝਾਉਂਦੇ ਨੇ ਕਿ ਸਾਡੇ ਤੇ ਸੱਚ ਦੇ ਵਿਚਕਾਰ ਜੇ ਕੋਈ ਸਭ ਤੋਂ ਵੱਡੀ ਦੀਵਾਰ ਹੈ, ਤਾਂ ਉਹ ਸਾਡੀ ਆਪਣੀ ਮੈਂ ਹੈ, ਸਾਡੀ ਹਉਮੈ ਹੈ। ਤੇ ਜਦੋਂ ਤੱਕ ਇਹ ਦੀਵਾਰ ਡਿੱਗਦੀ ਨਹੀਂ, ਅਸਲੀ ਸ਼ਾਂਤੀ ਮਿਲਣੀ ਬਹੁਤ ਔਖੀ ਹੈ।
ਗੁਰੂ ਸਾਹਿਬ ਸਾਨੂੰ ਸਾਡੇ ਮਾਨਸਿਕ ਸ਼ਾਂਤੀ ਦੇ ਦੁਸ਼ਮਣਾਂ ਬਾਰੇ ਵੀ ਖਬਰਦਾਰ ਕਰਦੇ ਨੇ। ਉਹ ਦੱਸਦੇ ਨੇ ਕਿ ਕਾਮ, ਕ੍ਰੋਧ ਵਰਗੀਆਂ ਸਾਡੀਆਂ ਅੰਦਰੂਨੀ ਕਮਜ਼ੋਰੀਆਂ ਤੇ ਬੁਰੀ ਸੰਗਤ ਵਰਗੇ ਬਾਹਰੀ ਖਤਰੇ, ਇਹਨਾਂ ਤੋਂ ਦਿਨ ਰਾਤ ਬਚ ਕੇ ਰਹਿਣਾ ਚਾਹੀਦਾ, ਕਿਉਂਕਿ ਇਹੀ ਉਹ ਚੀਜ਼ਾਂ ਨੇ ਜੋ ਸਾਡੇ ਰੂਹਾਨੀ ਸਫ਼ਰ 'ਚ ਰੋੜਾ ਬਣਦੀਆਂ ਨੇ।
ਤੇ ਫਿਰ ਉਹ ਸਾਨੂੰ ਦ્વੈਤ ਤੋਂ ਉੱਪਰ ਉੱਠਣ ਦੀ ਗੱਲ ਕਰਦੇ ਨੇ। ਹੁਣ ਇਸ ਦਾ ਮਤਲਬ ਕੀ ਹੈ? ਇਸ ਦਾ ਮਤਲਬ ਹੈ ਕਿ ਇੱਕ ਗਿਆਨਵਾਨ ਇਨਸਾਨ ਲਈ ਸੁੱਖ ਤੇ ਦੁੱਖ, ਮਾਨ ਤੇ ਅਪਮਾਨ, ਇੱਥੋਂ ਤੱਕ ਕਿ ਉਸਤਤ ਤੇ ਨਿੰਦਾ ਵੀ ਸਭ ਇੱਕ ਬਰਾਬਰ ਹੋ ਜਾਂਦੇ ਨੇ। ਉਹ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਵਿੱਚ ਡੋਲਦਾ ਨਹੀਂ, ਸਥਿਰ ਰਹਿੰਦਾ ਹੈ।
ਤੇ ਜਦੋਂ ਕੋਈ ਇਸ ਦ્વੈਤ ਤੋਂ ਪਾਰ ਲੰਘ ਜਾਂਦਾ ਹੈ, ਤਾਂ ਉਹ ਨਿਰਬਾਣ ਪਦ ਤੱਕ ਪਹੁੰਚ ਜਾਂਦਾ ਹੈ। ਇਹ ਕੋਈ ਜਗ੍ਹਾ ਨਹੀਂ ਹੈ, ਸਗੋਂ ਇਹ ਮਨ ਦੀ ਉਹ ਅਵਸਥਾ ਹੈ ਜਿੱਥੇ ਦੁਨੀਆ ਦੀ ਤਾਰੀਫ ਦਾ ਕੋਈ ਮੋਹ ਨਹੀਂ ਤੇ ਕਿਸੇ ਦੀ ਆਲੋਚਨਾ ਦਾ ਕੋਈ ਡਰ ਨਹੀਂ। ਇੱਕ ਪੂਰਨ ਆਜ਼ਾਦੀ ਦੀ ਅਵਸਥਾ।
ਇਸ ਤਰ੍ਹਾਂ ਦਾ ਆਦਰਸ਼ ਜੀਵਨ ਜੀਉਣ ਵਾਲੇ ਨੂੰ ਹੀ ਗੁਰਮੁਖ ਕਿਹਾ ਗਿਆ ਹੈ, ਮਤਲਬ ਉਹ ਜੋ ਗੁਰੂ ਦੇ ਦੱਸੇ ਰਾਹ ਤੇ ਤੁਰਦਾ ਹੈ। ਤੇ ਹੁਣ ਅਸੀਂ ਦੇਖਾਂਗੇ ਕਿ ਕਿਵੇਂ ਗੁਰੂ ਤੇਗ ਬਹਾਦਰ ਜੀ ਆਪ ਗੁਰਮੁਖ ਦੀ ਸਭ ਤੋਂ ਵੱਡੀ ਮਿਸਾਲ ਬਣੇ।
ਪਰ ਦੇਖੋ, ਕਿਸੇ ਵੀ ਫਲਸਫੇ ਦੀ ਅਸਲੀ ਪਰਖ ਕਿਤਾਬਾਂ ਵਿੱਚ ਨਹੀਂ ਹੁੰਦੀ, ਉਹ ਤਾਂ ਜ਼ਿੰਦਗੀ ਦੇ ਸਭ ਤੋਂ ਔਖੇ ਮੋੜ ਤੇ ਹੁੰਦੀ ਹੈ। ਸੋ ਆਓ ਹੁਣ ਦੇਖੀਏ ਕਿ ਜਦੋਂ ਇਸ ਸ਼ਾਂਤ ਫਲਸਫੇ ਦਾ ਸਾਹਮਣਾ ਇਤਿਹਾਸ ਦੇ ਇੱਕ ਬਹੁਤ ਹੀ ਭਿਆਨਕ ਸੰਕਟ ਨਾਲ ਹੋਇਆ, ਤਾਂ ਕੀ ਹੋਇਆ?
ਇੱਥੇ ਆ ਕੇ ਇਹ ਗੱਲ ਬਿਲਕੁਲ ਸਾਫ਼ ਹੋ ਜਾਂਦੀ ਹੈ ਕਿ ਗੁਰੂ ਸਾਹਿਬ ਲਈ ਬਾਣੀ ਸਿਰਫ ਸ਼ਬਦਾਂ ਦਾ ਸੰਗ੍ਰਹਿ ਨਹੀਂ ਸੀ, ਸਗੋਂ ਇਹ ਉਹਨਾਂ ਦੇ ਜੀਵਨ ਦਾ ਆਧਾਰ ਸੀ। ਉਹਨਾਂ ਦਾ ਹਰ ਇੱਕ ਕੰਮ, ਹਰ ਫੈਸਲਾ ਉਹਨਾਂ ਦੀ ਆਪਣੀ ਹੀ ਸਿੱਖਿਆ ਦਾ ਪ੍ਰਤੱਖ ਪ੍ਰਮਾਣ ਸੀ।
ਇੱਕ ਪਾਸੇ ਉਹਨਾਂ ਦੀਆਂ ਯਾਤਰਾਵਾਂ ਦੇਸ਼ ਭਰ ਵਿੱਚ ਸ਼ਾਂਤੀ ਤੇ ਨਿਡਰਤਾ ਦਾ ਸੁਨੇਹਾ ਦੇ ਰਹੀਆਂ ਸਨ, ਪਰ ਦੂਜੇ ਪਾਸੇ ਔਰੰਗਜ਼ੇਬ ਦੇ ਰਾਜ ਵਿੱਚ ਜ਼ੁਲਮ ਵੱਧ ਰਿਹਾ ਸੀ। ਤੇ ਜਦੋਂ ਮਦਦ ਲਈ ਪੁਕਾਰ ਕਸ਼ਮੀਰੀ ਪੰਡਤਾਂ ਦੀ ਆਈ, ਤਾਂ ਗੁਰੂ ਸਾਹਿਬ ਨੇ ਫੈਸਲਾ ਕੀਤਾ ਕਿ ਉਹ ਸਿਰਫ ਇੱਕ ਕੌਮ ਲਈ ਨਹੀਂ, ਸਗੋਂ ਪੂਰੀ ਮਨੁੱਖਤਾ ਦੇ ਧਾਰਮਿਕ ਹੱਕਾਂ ਲਈ ਖੜੇ ਹੋਣਗੇ।
ਤੇ ਇਹ ਫੈਸਲਾ ਉਹਨਾਂ ਦੀ ਸਿੱਖਿਆ ਦਾ ਸਭ ਤੋਂ ਵੱਡਾ ਸਬੂਤ ਸੀ। ਜਿੱਥੇ ਆਮ ਦੁਨੀਆ ਅਪਮਾਨ ਤੇ ਮੌਤ ਤੋਂ ਭੱਜਦੀ ਹੈ, ਉਹਨਾਂ ਨੇ ਉਸੇ ਬਲੀਦਾਨ ਵਿੱਚ ਸਨਮਾਨ ਦੇਖਿਆ ਤੇ ਮੌਤ ਵਿੱਚ ਅਸਲ ਜੀਵਨ। ਇਹ ਦ્વੈਤ ਤੋਂ ਪਾਰ ਜਾਣ ਦਾ ਸਭ ਤੋਂ ਵੱਡਾ ਅਮਲੀ ਪ੍ਰਮਾਣ ਸੀ।
ਹੁਣ ਇਹ ਕਹਾਣੀ ਆਪਣੇ ਸਿਖਰ ਤੇ ਪਹੁੰਚਦੀ ਹੈ। ਇਹ ਉਹ ਪਲ ਹੈ ਜਿੱਥੇ ਗੁਰੂ ਸਾਹਿਬ ਦੇ ਆਖਰੀ ਦਿਨ ਉਹਨਾਂ ਦੇ ਸਾਰੇ ਫਲਸਫੇ ਦਾ ਜਿਉਂਦਾ ਜਾਗਦਾ ਸਬੂਤ ਬਣ ਜਾਂਦੇ ਨੇ। ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਦਿੱਲੀ ਲਿਆਂਦਾ ਗਿਆ, ਤਾਂ ਸੋਚੋ ਮਾਹੌਲ ਕਿੰਨਾ ਤਣਾਅ ਵਾਲਾ ਹੋਵੇਗਾ। ਪਰ ਗੁਰੂ ਸਾਹਿਬ, ਉਹ ਅੰਦਰੋਂ ਬਿਲਕੁਲ ਸ਼ਾਂਤ ਸਨ, ਪੂਰੀ ਤਰ੍ਹਾਂ ਅਡੋਲ। ਉਹਨਾਂ ਨੇ ਸਭ ਕੁਝ ਪਰਮਾਤਮਾ ਦਾ ਹੁਕਮ ਮੰਨ ਕੇ ਸਵੀਕਾਰ ਕਰ ਲਿਆ ਸੀ।
ਤੇ ਫਿਰ ਕਲਪਨਾ ਕਰਕੇ ਦੇਖੋ, ਉਹਨਾਂ ਦੀਆਂ ਅੱਖਾਂ ਦੇ ਬਿਲਕੁਲ ਸਾਹਮਣੇ ਉਹਨਾਂ ਦੇ ਤਿੰਨ ਸਭ ਤੋਂ ਪਿਆਰੇ ਸਿੱਖਾਂ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲ ਦਾਸ ਨੂੰ ਇੱਕ ਇੱਕ ਕਰਕੇ ਬੇਰਹਿਮੀ ਨਾਲ ਸ਼ਹੀਦ ਕੀਤਾ ਗਿਆ। ਇਸ ਭਿਆਨਕ ਦ੍ਰਿਸ਼ ਦੇ ਬਾਵਜੂਦ ਗੁਰੂ ਸਾਹਿਬ ਸ਼ਾਂਤ ਤੇ ਅਡੋਲ ਰਹੇ। ਇਹ ਮਨੁੱਖੀ ਸਹਿਨਸ਼ੀਲਤਾ ਦੀ ਹਰ ਹੱਦ ਤੋਂ ਪਰੇ ਦੀ ਗੱਲ ਸੀ।
ਉਹਨਾਂ ਦੀ ਇਹ ਅਡੋਲਤਾ ਸਿੱਧਾ-ਸਿੱਧਾ ਉਹਨਾਂ ਦੀ ਬਾਣੀ ਨੂੰ ਸੱਚ ਕਰ ਰਹੀ ਸੀ, ਜਿੱਥੇ ਉਹ ਕਹਿੰਦੇ ਨੇ ਕਿ ਜੋ ਖੁਸ਼ੀ ਤੇ ਗਮੀ ਦੋਵਾਂ ਤੋਂ ਉੱਪਰ ਉੱਠ ਜਾਂਦਾ ਹੈ, ਅਸਲ ਵਿੱਚ ਉਹੀ ਸੱਚ ਨੂੰ ਪਛਾਣਦਾ ਹੈ। ਇਹ ਸਿਰਫ ਕਹੇ ਹੋਏ ਸ਼ਬਦ ਨਹੀਂ ਸਨ, ਇਹ ਉਹਨਾਂ ਦੇ ਜੀਵਨ ਦਾ ਸੱਚ ਸੀ ਜੋ ਸਾਹਮਣੇ ਦਿਸ ਰਿਹਾ ਸੀ। 11 ਨਵੰਬਰ 1675, ਇਹ ਤਾਰੀਖ ਇਹ ਇਤਿਹਾਸ ਵਿੱਚ ਹਮੇਸ਼ਾ ਲਈ ਦਰਜ ਹੋ ਗਈ। ਇਸ ਦਿਨ ਦਿੱਲੀ ਦੇ ਚਾਂਦਨੀ ਚੌਕ ਵਿੱਚ ਸਭ ਦੇ ਸਾਹਮਣੇ ਗੁਰੂ ਸਾਹਿਬ ਨੇ ਮਨੁੱਖਤਾ ਦੇ ਹੱਕਾਂ ਲਈ ਆਪਣਾ ਸੀਸ ਵਾਰ ਦਿੱਤਾ। ਇਸੇ ਲਈ ਉਹਨਾਂ ਦੀ ਸ਼ਹਾਦਤ ਨੂੰ ਇੱਕ ਹਾਰ ਜਾਂ ਤਰਾਸਦੀ ਨਹੀਂ ਮੰਨਿਆ ਜਾਂਦਾ, ਸਗੋਂ ਇਸ ਨੂੰ ਆਤਮਾ ਦੀ ਸਭ ਤੋਂ ਵੱਡੀ ਜਿੱਤ ਕਿਹਾ ਜਾਂਦਾ ਹੈ। ਇਹ ਇਸ ਗੱਲ ਦਾ ਆਖਰੀ ਤੇ ਪੱਕਾ ਸਬੂਤ ਸੀ ਕਿ ਜਿਸ ਨੇ ਆਪਣੇ ਮਨ ਨੂੰ ਜਿੱਤ ਲਿਆ, ਉਸ ਲਈ ਮੌਤ ਦਾ ਡਰ ਵੀ ਖਤਮ ਹੋ ਜਾਂਦਾ ਹੈ।
ਪਰ ਇਸ ਘਟਨਾ ਨੂੰ ਸਦੀਆਂ ਬੀਤ ਗਈਆਂ ਨੇ। ਅੱਜ ਦੇ ਸਮੇਂ ਵਿੱਚ ਇਸ ਦਾ ਕੀ ਮਤਲਬ ਹੈ? ਆਓ, ਆਖਰੀ ਹਿੱਸੇ ਵਿੱਚ ਗੁਰੂ ਸਾਹਿਬ ਦੀ ਇਸ ਹਮੇਸ਼ਾ ਰਹਿਣ ਵਾਲੀ ਵਿਰਾਸਤ ਦੇ ਅਰਥਾਂ ਨੂੰ ਸਮਝੀਏ।
ਜੇ ਅਸੀਂ ਗੁਰੂ ਸਾਹਿਬ ਦੇ ਜੀਵਨ ਦਾ ਸਾਰ ਕੱਢੀਏ, ਤਾਂ ਚਾਰ ਗੱਲਾਂ ਸਾਹਮਣੇ ਆਉਂਦੀਆਂ ਨੇ ਜੋ ਅੱਜ ਵੀ ਓਨੀਆਂ ਹੀ ਸੱਚ ਨੇ। ਪਹਿਲੀ, ਅਸਲੀ ਸ਼ਾਂਤੀ ਸਭ ਨੂੰ ਇੱਕ ਨਜ਼ਰ ਨਾਲ ਦੇਖਣ ਵਿੱਚ ਹੈ। ਦੂਜੀ, ਸਾਡਾ ਸਭ ਤੋਂ ਵੱਡਾ ਦੁਸ਼ਮਣ ਕੋਈ ਬਾਹਰ ਨਹੀਂ, ਸਾਡਾ ਆਪਣਾ ਹੰਕਾਰ ਹੈ। ਤੀਜੀ, ਅਸਲੀ ਮੁਕਤੀ ਡਰ ਤੋਂ ਆਜ਼ਾਦ ਹੋ ਕੇ ਸੱਚ ਤੇ ਚੱਲਣਾ ਹੈ। ਤੇ ਚੌਥੀ, ਹਰ ਔਖੇ ਵੇਲੇ ਨੂੰ ਰੱਬ ਦੀ ਮਿਹਰ ਸਮਝਣਾ ਹੀ ਗੁਰਮੁਖ ਦਾ ਰਸਤਾ ਹੈ। ਉਹਨਾਂ ਦੀ ਕੁਰਬਾਨੀ ਮਨੁੱਖੀ ਅਧਿਕਾਰਾਂ ਦੇ ਵਿਸ਼ਵ ਵਿਆਪੀ ਸਿਧਾਂਤ ਲਈ ਸੀ।
ਗੁਰਬਾਣੀ ਦਾ ਇਹ ਸ਼ਲੋਕ ਇਸ ਗੱਲ ਨੂੰ ਕਿੰਨੀ ਖੂਬਸੂਰਤੀ ਨਾਲ ਦੱਸਦਾ ਹੈ ਕਿ ਜੋ ਸੱਚ ਦੇ ਰਾਹ ਤੇ ਚੱਲਦੇ ਨੇ, ਉਹ ਆਪ ਤਾਂ ਪਾਰ ਲੰਘਦੇ ਹੀ ਨੇ, ਨਾਲ ਹੀ ਕਈ ਹੋਰਾਂ ਦੀ ਮੁਕਤੀ ਦਾ ਕਾਰਨ ਵੀ ਬਣਦੇ ਨੇ। ਉਹਨਾਂ ਦਾ ਜੀਵਨ ਦੂਜਿਆਂ ਲਈ ਚਾਨਣ ਮਨਾਰਾ ਬਣ ਜਾਂਦਾ ਹੈ।
ਤਾਂ ਅੰਤ ਵਿੱਚ ਅਸੀਂ ਇਸ ਸੋਚ ਨਾਲ ਰਹਿ ਜਾਂਦੇ ਹਾਂ, ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਕਿ ਸਭ ਤੋਂ ਵੱਡੀ ਕੁਰਬਾਨੀ ਅਸਲ ਵਿੱਚ ਸਭ ਤੋਂ ਵੱਡੀ ਜਿੱਤ ਹੋ ਸਕਦੀ ਹੈ। ਤਾਂ ਫਿਰ ਸਵਾਲ ਆਪਣੇ ਆਪ ਲਈ ਇਹ ਬਣਦਾ ਹੈ ਕਿ ਜ਼ਿੰਦਗੀ ਦੀ ਇਸ ਔਖੀ ਖੇਡ ਨੂੰ ਜਿੱਤਣ ਦਾ ਅਸਲ ਮਤਲਬ ਹੈ ਕੀ?